ਆਹ ਬੰਦਾ ਉਹ ਜਿਹਨੂੰ ਖੇਤ ਮਿਲੀ ਸੀ ਮੱਠੀਆਂ।
ਹਾਂ,
ਬੜਾ ਬੜਾ ਆਇਆ ਤੈਨੂੰ।
ਆਦਾ ਨੇ ਕੰਮ ਜਾਣਾ ਸੀ ਬਾਹਲੇ ਭੈੜੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gail Mansa Wala। ਅੱਜ ਦਾ ਵਲੌਗ ਆਪਣਾ ਯੂ ਟਰਨ ਤੇ। ਯੂ ਟਰਨ ਦਾ ਮਤਲਬ ਪੰਜਾਬੀ ਜਿਹਨੂੰ ਕਹਿੰਦੇ ਨੇ ਖੁਰਲੀ ਢਹਿ ਗਈ ਹੈਂ, ਯੂ ਟਰਨ ਦਾ ਇਹ ਹੈ ਯੂ ਟਰਨ।
ਖੁਰਲੀ ਰਹਿ ਗਈ। ਘਰੇਲੂ ਕੰਮ।
ਤੇ ਅੱਜ ਮੈਂ ਆਖਿਆ ਮਿਸਤਰੀ ਦਾ ਹੁਣ ਤੈਨੂੰ ਫਿਰ ਪਤਾ ਕਿੱਥੇ ਮਿਲਦਾ ਹੈ ਨਾ।
ਮਿਲਦਾ ਨਹੀਂ।
ਮਿਸਤਰੀ ਤਾਂ ਵੱਡੇ ਕੰਮਾਂ 'ਚ ਆਉਂਦੇ ਨੇ ਭਰਾਵਾ, ਕੋਠੀ ਪਾਏਗਾ ਤਾਂ ਆ ਜਾਂਗੇ, ਲੈਟਰਿੰਗ ਵਾਲੀ ਕੰਧ ਤੇ ਆਹ ਤੇ ਤਾਂ ਆਪ ਨੂੰ ਹੀ ਕਰਨੀਆਂ ਪੈਂਦੀਆਂ ਨੇ।
ਨਹੀਂ ਨਹੀਂ ਆਉਂਦੇ। ਅੱਧੋ ਜਲਾ ਕਰਕੇ ਛੱਡੇ।
ਹਾਂ, ਲੈਟਰਿੰਗ ਵਾਲੀ ਕੰਧ ਤੋਂ ਬਾਈ ਮਿਸਤਰੀ ਬਣਿਆ ਗੇ, ਉੱਥੇ ਡਿੱਗ ਪੈਂਦੀ ਵਾਰ ਵਾਰ, ਉਹ ਕੱਢੀ ਜਾਂਦੇ। ਹੁਣ ਫਿਰ ਉਸ ਕੰਮ ਸਿੱਖ ਗਏ ਤੇ ਆਪਦਾ ਉਹ ਵੀ ਆਪਣੀ ਕਰੰਡੀ 'ਤੇ ਉਹ ਪਿਆ ਦੰਦਾਂ ਵਾਲਾ ਬੁਰਸ਼ ਇੱਕ ਰੱਖ ਰੱਖਿਆ ਦਿਹਾੜੀਆ ਤੇ ਤਾਜ਼ਾ ਸੀਮੈਂਟ ਆ, ਫੈਕਟਰੀ 'ਚੋਂ ਆਇਆ, ਡਲੇ ਕੱਢੀ ਜਾਂਦਾ ਤੇ ਆਹ ਖੁਰਲੀ ਬਣਾ ਦਿਆਂਗੇ। ਤੇ ਬਣਾਉਣ ਲੱਗ ਗਏ ਵੀ ਫੇਰ ਦੇਖੀ ਚੱਕ ਦਿਆਂਗੇ ਫੱਟੇ, ਕਿਰਾਂ ਸੀਟਾਂ ਉਟਾਂ ਤਰ ਕਰ ਲਈਏ, ਓਕੇ ਕਰਕੇ ਕੰਮ। ਬਾਕੀ ਵੀ ਇਹਦੇ ਨਾਲ ਗੱਲ ਕਰ ਲਾ ਜੇ ਕੋਈ ਹੋਰ ਜਾਣਾ ਕਿਸੇ ਤੇ। ਯੂ ਟਰਨ ਬਣਾਉਣੀ ਹੈ ਹੈਂ?
ਫਸ ਗਿਆ ਅੱਜ ਦਾ ਅਮਰੀਕ। ਮੈਂ ਓਏ ਬੜਾ ਬੜਾ ਆਇਆ ਤੈਨੂੰ।
ਹੋਰ ਆਦਾ ਨੇ ਕੰਮ ਜਾਣਾ ਸੀ ਬਾਹਲੇ ਭੈੜੇ ਹੈਂ। ਤੇ ਬਸ ਮੈਂ ਕਿਹਾ ਆ ਜਾ ਚੱਲ ਦੁਪਹਿਰੇ ਕਰ ਲਾਂਗੇ ਕੰਮ। ਹੂੰ ਯੂ ਟਰਨ ਬਣਾ ਦਈਏ। ਮੈਂ ਉਹ ਬਾਹਲੇ ਦਿਨਾਂ ਦੀ ਢਾਈ ਪਈ ਸੀ, ਕੀ ਕਰੀਏ, ਸਰਦਾ ਹੈ ਨਹੀਂ, ਮਿਸਤਰੀ ਮਿਲਦਾ ਨਹੀਂ, ਨਾ ਕੋਈ ਸੀਮੈਂਟ ਮਿਲਦਾ। ਮੈਂ ਆਖਿਆ ਚੱਲ ਆਪ ਹੀ ਕਰ ਇਹ ਕੰਮ, ਮੇਰਾ ਲੋਟ ਨਹੀਂ ਆਉਂਦਾ ਕਿ ਨਹੀਂ ਕੰਮ ਤਾਂ ਫਿਰ ਹੁਣ ਜੋਤਾਂ ਛੱਡਣੀ ਪਊਗੀ ਇਸ ਵਾਰ।
ਆਹ ਬੰਦਾ ਬਈ ਉਹ ਜਿਹਨੂੰ ਖੇਤ ਮਿਲੀਆਂ ਸੀ ਮੱਠੀਆਂ।
ਹੈਂ
ਆਹ ਬੰਦਾ ਉਹ ਜਿਹਨੂੰ ਖੇਤ ਮਿਲੀਆਂ ਸੀ ਮੱਠੀਆਂ।
ਹਾਂ,
ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ ਕਿਵੇਂ ਦੀਆਂ ਸੀ।
ਸਾਉਣ ਦੇ ਮਹੀਨੇ ਲੈ ਕੇ ਆਏ ਸੀ ਤਾਂ।
ਹਾਂ, ਖਵਾਈਆਂ ਬਾਅਦ ਚੋਂ ਨੇ, ਖਵਾਈਆਂ ਬਾਅਦ ਚੋਂ ਨੇ, ਪਹਿਲਾਂ ਦਿਖਾਈਆਂ ਨੇ।
ਹੈਂ ਹੋਰ ਪਹਿਲਾਂ ਦਿਖਾਈਆਂ ਨੇ, ਬਣਾਈਆਂ ਬਹੁਤ ਭਰਾਵਾ ਮੇਰੇ ਹਨਾ।
ਉਹ ਤੁਸੀਂ ਕਮੈਂਟ, ਹਾਂ, ਉਹ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਤੂੰ।
ਉਹ ਫਿਰ ਮੈਂ ਕੀ ਕਰਾਂ, ਹੱਥ ਮੈਂ ਚੱਕਦਾ, ਹੱਥ ਉਹਨਾਂ ਨੇ ਚੱਕਤਾ ਜੀ। ਜਦੋਂ ਆਪਾਂ ਕਿਸੇ ਦੀ ਧੀ ਭੈਣ ਨੂੰ ਕੁੱਟਾਂਗੇ ਫਿਰ ਅਗਲਾ ਤਾਂ ਛੰਗੂਗੀ, ਇਹ ਤਾਂ ਗੱਲ ਤੂੰ ਮੰਨਦਾ।
ਨਾ ਪੀ ਕੇ ਆਇਆ ਕਰਦਾ।
ਪੀ ਕੇ ਮੈਨੂੰ ਐ ਚੱਲ ਪ੍ਰੈਸ਼ਰ ਜਿਹਾ ਪਾਉਂਦਾ ਸੀ, ਮੈਂ ਕੀ ਹੈ ਪ੍ਰੈਸ਼ਰ ਜਿਹਾ ਪੈ ਜੇ ਅਮਰੀਕ ਵਾਂਗੂ।
ਹੂੰ।
ਉਹਨਾਂ ਨੇ ਪੈਣ ਨਹੀਂ ਦਿੱਤਾ, ਉਹ ਕਹਿੰਦੇ ਆ ਜਾ ਅਸੀਂ ਕਰਦੇ ਹਾਂ ਤੇਰੀ ਸਰਵਿਸ, ਐ ਨਹੀਂ ਕੋਈ ਲੋਟ ਆਉਣੀ। ਲਾਈਟਾਂ ਹੋ ਗਈਆਂ ਤਾਰ?
ਖੇਤ ਜਾ ਕੇ ਬੜਾ ਬੜਾ ਚੱਕੇ।
ਹਾਂ ਹਾਂ, ਆਪ ਹੀ ਪਾਣੀ
ਤੇਰੇ ਤਾਂ ਨਾਲ ਦਾ ਬੰਦਾ ਹੀ ਭੱਜ ਗਿਆ ਸੀ,
ਨਾਲ ਦਾ ਬਰੋਲੇ ਬਣ ਗਏ ਸੀ।
ਨਾਲ ਦਾ ਖੜਿਆ ਨਹੀਂ।
ਹੂੰ ਨਾਲ ਦੇ ਜਦੋਂ ਉਹਨੂੰ ਬਣ ਗਏ ਵੀ ਪੁੱਤ ਖਿਲਾਉਂਦੇ ਆ।
ਜਦੋਂ ਉਹਨੂੰ ਲੱਗ ਗਿਆ ਵੀ ਹਾਂ ਉਹਨਾਂ ਦਾ ਮੱਠਿਆਂ ਲੱਗ ਗਿਆ ਮਿਲਣਾ।
ਉਹ ਬਰੋਲੀ ਬਣ ਗਿਆ।
ਫਿਰ ਤੈਨੂੰ
ਪਹਿਲਾਂ ਵਾਲੇ ਯਾਰ ਦੋਸਤ ਕਿੱਥੇ ਆ ਵੀ ਜਿਹੜੇ ਇੱਕ ਦੂਜੇ ਜਾਨ ਦੇ ਦੇਣਗੇ।
ਹਾਂ।
ਉਹਦਾ ਬਰੋਲੇ ਬਣ ਗਿਆ ਕੰਜਰ ਦਾ ਉਹਦੀ, ਜਦੋਂ ਮੇਰੇ ਪੈਣ ਲੱਗ ਗਈ।
ਪਰ ਛੜਾਇਆ ਵੀ ਨਹੀਂ ਉਹਨੇ ਤਾਂ।
ਮੈਂ ਛੜਾਇਆ ਨਹੀਂ, ਭੋਰਾ ਵੀ ਨਹੀਂ ਛੜਾਇਆ, ਭੈੜੀ ਕੀਤੀ।
ਤੂੰ ਤੂੰ ਤਾਂ ਢਾਹ ਲੈਂਦਾ ਜੇ ਇਕੱਲਾ ਆ ਗਿਆ ਹੁੰਦਾ।
ਇਹ ਤਾਂ ਕਰਤੀ ਗਰਦ ਉਹਨਾਂ ਨੇ।
ਉਹ ਬੋੜਾ ਜਿਹਾ ਸੀ ਨਾਲ, ਉਹ ਖੁੰਡੀ ਮਰੀ ਗਿਆ।
ਥੋੜਾ ਜਿਹਾ ਵਾਲਾ ਕੱਪਾ ਇਹਨਾਂ ਦਾ।
ਇਕੱਲੇ ਨੂੰ ਤਾਂ ਸੱਟ ਲੈਂਦਾ ਤੂੰ ਹਨਾ।
ਹੂੰ, ਸਹੁਰਾ ਸਾਹਿਬ ਸਹੁਰਾ ਸਾਹਿਬ ਬਹੁਤ ਬੰਦਾ।
ਸਾਰਾ ਸਾਹਿਬ।
ਅੱਜ ਹੁਣ ਆ ਕੇ ਇੱਥੇ ਮੈਂ ਕਿਹਾ ਤੂੰ ਵੜਦੀ ਸਾਡੇ ਘਰ, ਤੈਨੂੰ ਦੇਊਂ ਤਨੇ ਸੀ ਆਹ ਵੀ ਨਾਲ ਦੀ ਕੱਟ ਜੇ ਤਾਂ।
ਕਹਿੰਦਾ ਪ੍ਰਾਹੁਣੇ ਨੇ ਕੁੜੀ ਕੁੱਟਤੀ ਹੈ, ਪ੍ਰਾਹੁਣੇ ਨੇ ਕੁੜੀ ਕੁੱਟਤੀ।
ਹੋਰ ਯਾਰ, ਉਹ ਬਸ ਯਾਰ ਭੱਜ ਗਈ ਗੁੱਸੇ ਗੁੱਸੇ ਯਾਰ, ਮੁੜ ਕੇ ਉਹਨਾਂ ਨੇ ਆ ਕੇ ਢਾਹ ਲਿਆ। ਨਹੀਂ ਕੀ ਕਰੀਏ?
ਲੈ ਇਸਤਰੀ ਬਣਾ ਰਿਹਾ ਖੁਰਲੀ।
ਆਹ ਦੇ ਮਸਾਲਾ ਦੁੱਧ ਦੁੱਧ ਦਾ ਮਸਾਲਾ ਹੋ ਗਿਆ ਨਾ ਇਹ ਮਿੰਟ ਮਿੰਟ ਤੋਂ ਹੁੰਦਾ ਜੀ।
ਹਾਂ, ਸੀਮੈਂਟ ਨਹੀਂ ਮਿਲਦਾ ਕਿਸੇ ਦੇ।
ਪਾ ਪਾਣੀ ਪਾ ਗਿਆ।
ਨਹੀਂ ਨਾ, ਸੱਤ ਤੱਕ ਦਾ ਹੁੰਦਾ ਇਹ ਦੁੱਧ ਦਾ ਮਸਾਲਾ ਲੈ ਜਾਂਦਾ।
ਬਾਬਾ ਬਾਲਿਆ ਕਰ ਗਏ ਜੀ ਯਾਰ, ਹੋਰ ਦੇ ਵੀ ਜਾਣਾ, ਤੁਹਾਡੇ ਤਾਂ ਨਹੀਂ ਫਿਰਦੇ ਰਹਿਣਾ ਹੈ।
ਚਾਹ ਤਾਂ ਭੈਣ ਦਾ ਪਰਸੋਂ ਦੀ ਪਈ ਐ, ਦੋ ਦਿਨ ਮੁੜ ਜਾਂਦਾ ਆ ਕੇ।
ਯਾਰ ਤੂੰ ਤਾਂ ਸਾਨੂੰ ਮਿਸਤਰੀਆਂ ਨੂੰ ਘੱਟ ਹੀ ਹੁੰਦਾ ਨਸ਼ੇ ਪੱਤੇ ਦਾ। ਚੱਲ ਵੇੜ ਦੇਣਗੇ ਗੁਆਂਢੀਆਂ ਦੀਆਂ ਕੰਧਾਂ। ਗੱਲ ਕਿਹੜੀ ਕਰਦਾ ਤੂੰ?
ਵੀ ਮਿਸਤਰੀ ਆ ਵੀ ਤੇਰਾ ਬਿੰਗਾ ਜਿਹਾ ਬੰਦਾ ਹੈ।
ਹੈਨਾ।
ਉਹ ਉਹ ਮੋਬਾਈਲ ਦੀ ਦਾ ਹੁਣ ਜਾ ਕੇ ਤਾਂ ਰੋਟੀ ਮੰਗੀ ਜਾਂਦਾ।
ਹੂੰ।